ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਕਿਸਾਨ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਆਪਾਂ ਨੇ ਸੈਕਿੰਡ ਲਾਟ ਕੱਢਤਾ ਵੀਰੇ ਬਾਹਰ ਸੀਡ ਵਾਸਤੇ, ਸਾਰਾ ਲੋਟ ਬਾਹਰ ਕੱਢਿਆ। ਇਹ ਲੋਟ ਆਪਾਂ ਨੇ ਮੱਕੀ 'ਚ ਲਾਉਣਾ। ਮੱਕੀ ਆਪਾਂ ਨੇ ਵੱਢ ਲਈ ਤੀ ਆਲਮੋਸਟ, ਉਹ ਤੋਂ ਬਾਅਦ ਆਪਾਂ ਜੀਰੀ ਨਹੀਂ ਲਾਈ ਤੀ ਉੱਥੇ। ਅਤੇ ਇਹ ਸੀਡ ਸਾਰਾ ਬਾਹਰ ਕੱਢਿਆ ਆਪਾਂ ਨੇ, ਸਾਰਾ ਆਲੂ ਇਹ ਲਾਉਣਾ ਸਿਰਫ ਮੱਕੀ ਵਾਲੀ ਜਗ੍ਹਾ। ਤਕਰੀਬਨ 15 ਏਕੜ ਦੇ ਲਮਸਮ ਮੱਕੀ ਦਾ ਖੇਤ ਆ ਇਹ, ਜਿਸ 'ਚ ਆਪਾਂ ਨੇ ਇਹ ਸੀਡ ਲਾਉਣਾ। ਦੋ ਲੋਟ ਕੱਢੇ ਨੇ, ਸਾਰੇ ਬੀ ਗ੍ਰੇਡ ਕੱਢੇ ਨੇ। ਇਹ ਸਾਈਜ਼ ਬੀ ਸਾਈਜ਼ ਆ। ਸਟੋਰ ਦੇ ਅੰਦਰ ਇਹ ਫਿਲਹਾਲ ਇਹ ਆਪਾਂ ਨੇ ਧਾਂਗ ਲਾ ਕੇ ਰੱਖਤਾ, ਇਹਨੂੰ ਹੁਣ ਫੋਲਾਂਗੇ। ਅੱਜ ਬਾਰਿਸ਼ ਹੋ ਗਈ, ਰਾਤ ਹੀ ਕੱਢਿਆ ਸੀਗਾ, ਬਾਰਿਸ਼ ਕਾਫੀ ਜ਼ਿਆਦਾ ਹੋ ਗਈ, ਸਟੋਰ 'ਚ ਵੀ ਥੋੜ੍ਹਾ ਜਿਹਾ ਪਾਣੀ ਦੀ ਪ੍ਰੋਬਲਮ ਆ। ਉੱਪਰੋਂ ਮੌਸਮ ਸਾਫ਼ ਹੁੰਦੀ ਸਾਰੇ ਆਪਾਂ ਨੇ ਸਾਰਾ ਆਲੂ ਇਹ ਫੋਲ ਦੇਣਾ। ਇਹ ਫੋਲ ਕੇ ਫਿਰ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਸਫਾਈ ਕਰਾਂਗੇ। ਸਫਾਈ ਕਰਕੇ ਫਿਰ ਆਪਾਂ ਇਹਨੂੰ ਟਰੀਟਮੈਂਟ ਕਰਾਂਗੇ। ਟਰੀਟਮੈਂਟ ਕਰਕੇ ਫਿਰ ਆਪਾਂ ਇਸੇ ਤਰ੍ਹਾਂ ਧਾਂਗ ਲਾਉਣੀ ਹੈ ਇਹਦੀ, ਅਤੇ ਧਾਂਗ ਵੀ ਵਿੱਚ ਵੀ ਥੋੜ੍ਹਾ ਜਿਹਾ ਗੈਪ ਰੱਖਾਂਗੇ, ਜਿਵੇਂ ਤੁਹਾਨੂੰ ਦਿਖਾ ਹੀ ਰਿਹਾ ਮੈਂ। ਦੇਖੋ ਵੀਰੇ, ਆਪਾਂ ਨੇ ਐਕਣ ਗੈਪ ਰੱਖਣਾ ਵੀ ਹਵਾ ਕ੍ਰੋਸ ਹੁੰਦੀ ਰਹੇ, ਬਿਲਕੁਲ ਨਾਲ ਧਾਂਗ ਨਹੀਂ ਲਾਉਣੀ ਹੈਗੀ, ਜਿਹਦੇ ਨਾਲ ਪ੍ਰੋਬਲਮ ਆ ਜਾਂਦੀ ਹੈ ਰੋਟੇਜ ਦੀ ਅਤੇ ਮਾਲ ਦਾਗੀ ਹੋ ਜਾਊਗਾ। ਥੋੜ੍ਹਾ ਟੈਂਪਰੇਚਰ ਵੀ ਅਪ ਦੀ ਆ ਹੁਣ ਦਾ, ਤਕਰੀਬਨ 2 ਦਿਨ ਹੋ ਗਏ ਬਾਰਿਸ਼ ਹੋ ਰਹੀ ਹੈ ਲਗਾਤਾਰ। ਅਤੇ ਦੂਏ ਪਾਸੇ ਜਿਹੜਾ ਵੀ ਆਪਾਂ ਮਾਲ ਕੱਢਿਆ, ਉਹ ਵੀ ਆਪਾਂ ਨੇ ਵਿੱਚ ਗੈਪ ਰੱਖਿਆ। ਗੈਪ ਰੱਖਣ ਦਾ ਕਾਰਨ ਹੈ ਵੀ ਹਵਾ ਕ੍ਰੋਸ ਹੋਈ ਜਾਵੇ, ਮਾਲ ਦਾਗੀ ਨਾ ਹੋਵੇ। ਵਿੱਚ ਗੈਪ ਰੱਖ ਕੇ ਆਪਾਂ ਨੇ ਸਾਰੇ ਬੈਗ ਲਾਏ ਨੇ ਇਹ, ਅਤੇ ਇਹਨੂੰ ਖੋਲਾਂਗੇ। ਅਤੇ ਅਗਲਾ ਆਪਾਂ next lot Guru Nanak cold store 'ਚ ਇਹ ਮਾਲ ਸਾਰਾ ਰੱਖਿਆ। ਸ਼ੈੱਡ ਕਾਫੀ ਬੜਾ ਹੈ ਅਤੇ ਕੁਆਲਿਟੀ ਬਹੁਤ ਸੁਪਰ ਨਿਕਲਦੀ ਆ। ਨੈਕਸਟ ਲੋਟ ਆਪਾਂ ਸੀ ਗ੍ਰੇਡ ਦਾ ਕੱਢ ਰਹੇ ਹਾਂ, ਸੈਂਪਲ ਬਾਹਰ ਆ ਰਿਹਾ ਅਤੇ ਉਹ ਵੀ ਦਿਖਾਉਂਦੇ ਹਾਂ। ਉਹ ਵੀ ਆਪਾਂ ਨੇ ਸੀਡ ਬੀਜਣ ਵਾਸਤੇ ਰੱਖਣਾ। ਉਹ ਸੀ ਗ੍ਰੇਡ ਆ, ਬੀ ਗ੍ਰੇਡ ਤੋਂ ਪਲੱਸ ਥੋੜ੍ਹਾ ਜਿਹਾ ਸਾਈਜ਼ ਹੁੰਦਾ। ਸੀ ਗ੍ਰੇਡ ਜਾਣੀ ਕਿ ਸਾਈਜ਼ ਰਹੂਗਾ 45 ਤੋਂ 55 mm। ਉਹ ਵੀ ਆਪਾਂ ਖੇਤ 'ਚ ਲਾਉਂਦੇ ਹਾਂ। ਜੋ ਆਪਾਂ ਤੁਹਾਨੂੰ ਲੋਟ ਦਿਖਾਏ ਨੇ, ਉਹਦਾ ਸਾਈਜ਼ ਸੀਗਾ 35 ਤੋਂ 45 mm। ਜੋ ਹੁਣ ਆਪਾਂ ਲੋਟ ਬਾਹਰ ਕੱਢੇ ਆ, ਇਹਦਾ ਸਾਈਜ਼ ਹੈਗਾ 45 ਤੋਂ 55 mm। ਅਰਲੀ ਟਾਈਮ ਇਹ ਵੀ ਲਾ ਸਕਦੇ ਆ। ਇਹ ਕਰੋਪ ਬਹੁਤ ਵਧੀਆ ਹੁੰਦੀ ਆ, ਸਾਈਜ਼ ਵੀ ਥੋੜ੍ਹਾ ਜਲਦੀ ਬਣਾਉਂਦਾ। ਹੁਣ ਤੁਹਾਨੂੰ ਸਾਈਜ਼ ਦੀ ਕੁਆਲਿਟੀ ਅਤੇ ਸੀਡ ਦੀ ਕੁਆਲਿਟੀ ਕੀ ਆ।
ਨਾਲ ਵੀਰੇ ਖੜਾ ਵੀਰੇ ਆਪਣਾ ਅਵੀ ਵੀਰ, ਇਹ ਸਟੋਰ ਨੂੰ ਮੇਨਟੇਨ ਕਰਦਾ। ਜਿੰਨੇ ਵੀ ਅੰਦਰ ਲੋਟ ਬਾਏ ਕਿਹੜੇ ਜ਼ਿਮੀਂਦਾਰ ਦਾ ਮਾਲ ਕਿੱਥੇ ਪਿਆ, ਸਾਰਾ ਇਹਦੇ ਕੋਲ ਰਿਕਾਰਡ ਰਹਿੰਦਾ A to Z। ਅਤੇ ਸਵੇਰ ਤੋਂ ਅਰਲੀ ਮਾਰਨਿੰਗ ਆ ਜਾਂਦਾ ਵੀਰੇ 7 ਵਜੇ। ਅਤੇ ਕਿੰਨੇ ਵਜੇ ਜਾਣਾ ਵੀਰੇ ਵਾਪਸੀ?
6, 6:30।
6, 6:30 ਵਜੇ ਵਾਪਸੀ ਚਲਿਆ ਜਾਂਦਾ। ਕਿਸੇ ਵੀ ਟਾਈਮ ਆ ਕੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਇਹ ਤੁਹਾਨੂੰ ਦਿਖਾ ਸਕਦਾ ਸੀਡ। ਤੇ ਸੀਡ ਦਾ ਸਾਈਜ਼ ਦੇਖਦੇ ਹਾਂ। ਅੱਜ ਮੌਸਮ ਵੀ ਬਹੁਤ ਵੀਰੇ, ਰਾਤ ਦੀ ਬਾਰਿਸ਼ ਹੋ ਰਹੀ ਹੈ ਪੂਰੀ ਜ਼ੋਰ ਨਾਲ। ਤੇ ਚਲੋ ਆਪਾਂ ਨੇ ਸੀਡ ਵੀ ਥੋੜ੍ਹਾ ਜਿਹਾ ਰਾਤ ਹੀ ਕੱਢਿਆ, ਇਹ ਲੱਗਣ ਨੂੰ ਵੀ 15 ਦਿਨ ਲੱਗੇ ਜਾਣੇ ਨੇ, 10 ਤੋਂ 15 ਦਿਨ। ਅਤੇ ਆਹ ਲੋਟ ਆਪਾਂ ਨੇ ਕੱਢਣਾ ਸੀ ਅੱਜ, ਹੁਣ ਥੋੜ੍ਹਾ ਜਿਹਾ ਹੋਰ ਡਿਲੇ ਕਰਾਂਗੇ ਮੌਸਮ ਕਰਕੇ। ਇਹ ਸੀ ਗ੍ਰੇਡ ਰੱਖਿਆ ਸੀ ਆਪਾਂ ਨੇ। ਇਹ ਹੈ ਸੀਡ ਵੀ ਮਰੀਨੋ ਦਾ ਅਤੇ ਜਨਰੇਸ਼ਨ 4 'ਚ ਚਲਿਆ ਗਿਆ ਵੀ। ਇਹ ਵੀ ਕੁਆਲਿਟੀ ਇਹਦੀ ਵੀ ਸੁਪਰ ਆ, ਇਹਨੂੰ ਸੀ ਗ੍ਰੇਡ ਕਹਿੰਦੇ ਨੇ। ਜਰਮੀਨੇਸ਼ਨ ਫੁੱਲ ਹੈ ਇਹਦੀ। ਜਿਹੜਾ ਵੀਰੇ ਆਪਾਂ ਸੀਡ ਕੱਢਿਆ ਇਹ 'ਚ ਥੋੜ੍ਹਾ ਜਿਹਾ ਓਵਰ ਦਾਣਾ, ਇਹਨੂੰ ਆਪਾਂ ਰੀਗ੍ਰੇਡ ਕਰਾਂਗੇ। ਪਹਿਲਾਂ ਇਹਨੂੰ ਪੂਰਾ ਸੈੱਟ ਕਰਾਂਗੇ, ਸੈੱਟ ਕਰਕੇ ਇਹ 'ਚੋਂ ਆਪਾਂ ਮੋਟਾ ਦਾਣਾ ਜਿਹੜਾ ਆਹ ਇਹ ਬਾਹਰ ਕੱਢਾਂਗੇ। ਇਹ ਬੀਜਣ ਦੇ ਕੰਮ ਨਹੀਂ ਆਉਣਾ ਇਸ ਟਾਈਮ, ਕਿਉਂਕਿ ਮਸ਼ੀਨ 'ਚ ਤਕਰੀਬਨ ਸੈੱਟ ਨਹੀਂ ਪੈਂਦਾ। ਬਾਕੀ ਆਲਮੋਸਟ ਜਿਹੜਾ ਸਾਈਜ਼ ਆ, ਇਹ ਆਪਾਂ ਬਿਜਾਈ ਨੂੰ ਖੇਤ 'ਚ ਆਰਾਮ ਨਾਲ ਲਾ ਸਕਦੇ ਹਾਂ। ਇਹ ਸੀ ਗ੍ਰੇਡ 'ਚ ਆਉਂਦਾ, B ਤੇ ਸੀ ਗ੍ਰੇਡ। ਇਹਨੂੰ ਸਾਰਾ ਸੈੱਟ ਕਰਕੇ ਤਕਰੀਬਨ ਤਕਰੀਬਨ 350 400 ਬੈਗ ਦਾ ਲਾਟ ਆ ਇਹ। ਇਹਨੂੰ ਪਹਿਲਾਂ ਸਾਰਾ ਸੈੱਟ ਕਰਾਂਗੇ, ਸੈੱਟ ਕਰਨ ਤੋਂ ਬਾਅਦ ਆਪਾਂ ਇਹਨੂੰ ਸਫਾਈ ਕਰਕੇ ਇਹ 'ਚ ਮੋਟਾ ਦਾਣਾ ਚੁੱਕ ਕੇ ਫਿਰ ਆਪਾਂ ਬੈਗਾਂ ਵਿੱਚ ਪੈਕ ਕਰਕੇ, ਜਿਵੇਂ ਆਪਾਂ ਨੇ ਪਹਿਲਾਂ ਧਾਂਗ ਲਾਈ ਆ, ਤੁਹਾਨੂੰ ਦਿਖਾ ਦਿੰਦੇ ਹਾਂ, ਉਸ ਤਰ੍ਹਾਂ ਮੇਰੇ ਖੇਤ ਧਾਂਗ ਲਾਵਾਂਗੇ ਬਿਲਕੁਲ ਉਸ ਟਾਈਮ। ਫਿਰ ਉਸ ਤੋਂ ਬਾਅਦ ਇਹਨੂੰ ਸਪਰਾਊਟ ਹੋਣ ਤੋਂ ਬਾਅਦ ਹੀ ਆਪਾਂ ਖੇਤ 'ਚ ਲਾਵਾਂਗੇ। ਇਹਦਾ ਇੱਕ ਬੈਗ ਆਪਾਂ ਨੇ ਹੋਰ ਕਢਵਾਇਆ, ਜਿਸ ਨੂੰ ਆਪਾਂ ਨੂੰ ਪਤਾ ਲੱਗ ਜੂ ਆਲਮੋਸਟ ਵੀ ਇਹਦਾ ਸਾਈਜ਼ ਕੀ ਹੈ। ਬੈਗ ਆਉਂਦਾ। ਲਓ ਜੀ ਵੀਰ, ਦੂਆ ਬੈਗ ਬਾਹਰ ਕੱਢ ਲਿਆ ਆਪਾਂ ਨੇ।
ਚਿੱਟੇ ਲੱਗਦਾ।
ਇਹਦਾ ਵੀ ਆਪਾਂ ਸਾਈਜ਼ ਚੈੱਕ ਕਰਾਂਗੇ। ਅੱਜ ਆਲੂ ਦੀ ਮਾਰਕੀਟ ਵੀਰੇ ਵੀ ਵਧੀਆ ਆਲਮੋਸਟ। ਅੱਜ ਮੰਡੀ ਦੇ ਭਾਅ ਵੀ ਸਾਡੇ ਨੀਅਰ ਅਬਾਊਟ ਪੈਂਦਾ ਚੰਡੀਗੜ੍ਹ, ਚੰਡੀਗੜ੍ਹ ਵੀ 900, 925 ਅਤੇ 850 ਇਹ ਰੇਂਜ 'ਚ ਲਮਸਮ ਆਲੂ ਵਿਕੇ ਅੱਜ। ਮਾਰਕੀਟ ਪਹਿਲਾਂ ਬਹੁਤ ਡਾਊਨ ਆ ਗਈ ਤੀ, 8, 8.25 ਰੁਪਏ ਰਹਿ ਗਈ ਤੀ, ਪਰ ਹੁਣ 900, 925 ਤੱਕ LR ਦੀ ਚਲੀ ਗਈ ਮਾਰਕੀਟ।
900 925 ਰੁਪਏ ਪਰ ਬੈਗ, ਕੁਆਂਟਲ ਦੀ ਨਹੀਂ ਗੱਲ ਕਰ ਰਿਹਾ ਵੀਰੇ। ਦੇਖੋ, ਸੇਮ ਹੀ ਲੋਟ ਆ, ਸੇਮ ਹੀ ਸੀਡ ਆ। ਇਹ ਸੀਡ ਨਾਲ ਦਾ ਕਾਫੀ ਲੋਟ ਪਏ ਨੇ ਅੰਦਰ ਆਪਣੇ ਕੋਲ, ਤਕਰੀਬਨ 1000 150 2000 ਦੇ ਬੈਗ ਦੇ ਲਮਸਮ ਪਏ ਆ। ਆਪਾਂ ਕੁਛ ਸੇਲ ਵੀ ਕਰਾਂਗੇ ਸੀ ਗ੍ਰੇਡ ਲਾਉਣ ਵਾਸਤੇ, ਜਿਹੜੇ ਜ਼ਿਮੀਂਦਾਰਾਂ ਨੇ ਅਰਲੀ ਲਾਉਣਾ, ਜਾਣੀ ਜੀ ਉਹਨਾਂ ਦੀ ਜੀਰੀ ਕਾਫੀ ਜ਼ਿਆਦਾ, ਮਤਲਬ ਮੰਨ ਕੇ ਚਲੋ 1509 ਵਗੈਰਾ ਲਾਈ ਆ, ਉਹ ਜਲਦੀ ਵੱਢੀ ਜਾਊਗੀ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਕਿਸਾਨਾਂ ਨੂੰ। ਆਪਾਂ ਫਸਟ ਟਾਈਮ ਤੁਹਾਡੇ ਨਾਲ ਫੇਸ ਟੂ ਫੇਸ ਹੋਏ ਆ ਤੇ ਆਪਾਂ ਗੁਰੂ ਨਾਨਕ ਕੋਲਡ ਸਟੋਰ 'ਚ ਖੜ੍ਹੇ ਆ, ਜਿਹੜਾ ਆਲਮੋਸਟ ਤੁਹਾਨੂੰ ਸਾਰੀ ਚੀਜ਼ਾਂ ਦੱਸੀਆਂ ਨੇ। ਆਪਾਂ ਨੇ ਬਾਹਰ ਮਾਲ ਕੱਢਿਆ ਤੇ ਗ੍ਰੇਡਰ ਵੀ ਆਪਾਂ ਨੇ ਆ ਗ੍ਰੇਡ ਕਰਾਇਆ। ਅਭੀ ਵੀਰੇ ਆ ਜਾ। ਆਪਾਂ ਨੇ ਦੋ ਗ੍ਰੇਡਰ ਲਾਏ ਹੋਏ ਨੇ ਗੁਰੂ ਨਾਨਕ ਕੋਲਡ ਸਟੋਰ 'ਚ, ਤੇ ਜਦ ਆਪਾਂ ਸੀਡ ਲੈ ਕੇ ਆਉਂਦੇ ਹਾਂ ਤਾਂ ਇਹਨਾਂ ਗ੍ਰੇਡਰਾਂ 'ਤੇ ਗ੍ਰੇਡ ਕਰਕੇ ਆਪਾਂ ਅੰਦਰ ਰੱਖ ਲੈਂਦੇ ਹਾਂ। ਦੋਵੇਂ ਗ੍ਰੇਡਰ 24 ਘੰਟੇ ਚੱਲਦੇ ਆ, ਡਬਲ ਲੇਬਰ ਹੁੰਦੀ ਆ। ਤੇ ਅੱਜ ਮੀਂਹ ਵੀ ਕਾਫੀ ਪੈ ਰਿਹਾ ਤੇ ਸੀਡ ਦੀ ਜਾਣਕਾਰੀ ਤੁਹਾਨੂੰ ਦਿੰਦਾ ਰਹਾਂਗਾ, ਨਵੇਂ ਸੀਡ ਆਉਂਦੇ ਨੇ, ਕਿਹੜੇ ਕਿਹੜੇ ਸੀਡ ਆਪਣੇ ਕੋਲ ਹੁੰਦੇ ਨੇ। ਤੇ ਕੋਸ਼ਿਸ਼ ਇਹੀ ਰਹੇ ਕਿ ਕਿਸਾਨ ਭਰਾਵਾਂ ਨੂੰ ਸਸਤਾ ਤੋਂ ਸਸਤਾ ਸੀਡ ਮਿਲ ਜਾਵੇ। ਤੇ ਆਪਾਂ ਕੁਛ ਕੰਟਰੈਕਟ ਫਾਰਮਿੰਗ ਵੀ ਕਰਦੇ ਹਾਂ, ਉਹ ਵੀ ਆਪਾਂ ਇਸ ਟਾਈਮ ਤੋਂ ਤਕਰੀਬਨ ਤਕਰੀਬਨ ਬੁੱਕ ਹੋ ਗਈ ਹੈ, ਕੁਛ ਰਹਿੰਦੀ ਹੈ ਪੈਂਡਿੰਗ ਆ। ਉਹਦਾ ਰੇਟ 875 ਰੁਪਏ ਪਲੱਸ 9 ਬਾਰਦਾਨਾ ਆਪਾਂ ਵਾਪਸੀ ਲੈਂਦੇ ਹਾਂ। ਤੇ ਸੀਡ ਆਪਾਂ ਆਲਮੋਸਟ ਉਹ ਕਿਸਾਨ ਦਾ ਹੀ ਰਹਿੰਦਾ ਤੇ ਕੁਛ ਸੀਡ ਆਪਾਂ ਖੁਦ ਦਿੰਦੇ ਹਾਂ, ਉਹਦੀ ਵਾਪਸੀ ਰਹਿੰਦੀ ਆ 8.5 ਰੁਪਏ। ਤੇ ਸੀਡ ਦਿੰਦੇ ਹਾਂ 1000 ਰੁਪਏ ਬੈਗ, 500 ਪਹਿਲਾਂ ਭਰਾਉਂਦੇ ਹਾਂ ਤੇ 500 ਬਾਅਦ 'ਚ ਆਪਾਂ ਵਾਪਸੀ ਟਾਈਮ ਕੱਟ ਲੈਂਦੇ ਹਾਂ। ਤੇ ਇਸ ਬਾਰੇ ਆਪਾਂ ਇੱਕ ਵੀਡੀਓ ਬਣਾ ਕੇ ਜ਼ਰੂਰ ਪਾਵਾਂਗੇ ਤੁਹਾਨੂੰ ਕੰਟਰੈਕਟ ਫਾਰਮਿੰਗ 'ਤੇ, ਤੇ ਕਿਸਾਨ ਭਰਾਵਾਂ ਨੂੰ ਸਾਰੀ ਨੌਲੇਜ ਦਿੰਦੇ ਰਹਾਂਗੇ ਕਿਵੇਂ ਸੀਡ ਲਾਉਣਾ ਕਿਵੇਂ ਨਹੀਂ। ਜਿਹੜਾ ਹੁਣ ਆਪਾਂ ਸੀਡ ਆਲਮੋਸਟ ਬਾਹਰ ਕੱਢਿਆ, ਇਹ ਆਪਾਂ ਮੱਕੀ ਵਾਲੀ ਜਗ੍ਹਾ ਹੀ ਲਾਉਣਾ। ਮੱਕੀ ਤੋਂ ਬਾਅਦ ਆਪਾਂ ਜੀਰੀ ਨਹੀਂ ਲਾਈ ਸੀਗੀ ਤੇ ਉਹ ਤੋਂ ਬਾਅਦ ਹੁਣ ਆਪਾਂ ਸਿੱਧਾ ਆਲੂ ਹੀ ਲਾ ਰਹੇ ਹਾਂ। ਦੇਖਾਂ ਮਾਰਕੀਟ 'ਚ ਕੀ ਰੇਟ ਰਹਿੰਦਾ, ਉਹ ਤੁਹਾਨੂੰ ਦੱਸਾਂਗੇ, ਅਪਡੇਟ ਦਿੰਦੇ ਰਹਾਂਗੇ। ਧੰਨਵਾਦ ਵੀਰੇ।